ਆਪਣੇ ਘਰ ਦਾ ਤਾਂ ਹਰ ਕੋਈ ਧਿਆਨ ਰੱਖ ਲੈਂਦਾ ਹੈ, ਗੱਲ ਤਾਂ ਹੁੰਦੀ ਹੈ ਕਿ ਲੋਕਾਂ ਦਾ ਧਿਆਨ ਰੱਖਿਆ ਜਾਵੇ। ਅਸੀਂ ਵੀ ਆਪਣਾ ਅਹਿਮ ਰੋਲ ਨਿਭਾਇਆ ਸੀ। ਉਹਨਾਂ ਲੋਕਾਂ ਦੇ ਘਰ ਦੇ ਵਿੱਚ ਅਸੀਂ ਕਵਰ ਕਰਨ ਗਏ ਸੀ ਜਿਨ੍ਹਾਂ ਦੇ ਘਰ ਵਿੱਚ ਛੱਤਾਂ ਨਹੀਂ ਨੇ, ਜਿਨ੍ਹਾਂ ਦੇ ਘਰ ਵਿੱਚ ਰਾਸ਼ਨ ਨਹੀਂ ਹੈ, ਜਿਨ੍ਹਾਂ ਨੂੰ ਲੋੜ ਬਹੁਤ ਲੋੜ ਹੈ ਮਦਦ ਦੀ। ਉਹਨਾਂ ਘਰਾਂ ਦੇ ਵਿੱਚ ਅਸੀਂ ਜਾ ਕੇ ਆਪਣੀ ਖਬਰਾਂ ਦੇ ਰਾਹੀਂ ਤੁਹਾਡੇ ਰੂਬਰੂ ਕੀਤਾ ਸੀ ਤੇ ਉਹਨਾਂ ਘਰਾਂ ਦੀ ਸਹਾਇਤਾ ਇੱਕੋ ਇੱਕ ਬੰਦੇ ਨੇ ਕੀਤੀ ਹੈ। ਉਹਨਾਂ ਘਰਾਂ ਦੀ ਸਹਾਇਤਾ, ਉਹਨਾਂ ਟੁੱਟੇ ਲੋਕਾਂ ਦੀ ਬਾਂਹ, ਉਹਨਾਂ ਬੇਘਰ ਲੋਕਾਂ ਦੀ ਜਿਹੜੀ ਸੁਣਵਾਈ ਹੈ, ਉਹ ਸਰਦਾਰ ਬਰਜਿੰਦਰ ਸਿੰਘ ਮੱਖਣ ਬਰਾੜ ਦੀ ਟੀਮ ਨੇ ਕੀਤੀ ਹੈ। ਸਰਦਾਰ ਬਰਜਿੰਦਰ ਸਿੰਘ ਮੱਖਣ ਬਰਾੜ ਨੇ ਆਪ ਕੀਤੀ ਹੈ। ਉਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਰਾਸ਼ਨ ਪਹੁੰਚਾਇਆ, ਦਵਾਈਆਂ ਪਹੁੰਚਾਈਆਂ, ਫੀਡ ਪਹੁੰਚਦੀ ਕੀਤੀ, ਤਰਪਾਲਾਂ ਦਿੱਤੀਆਂ। ਤੇ ਹੁਣ ਜਿਹੜੀ ਵੱਡੀ ਤੇ ਅਹਿਮ ਗੱਲ ਹੈ ਕਿ ਸਰਦਾਰ ਬਰਜਿੰਦਰ ਸਿੰਘ ਮੱਖਣ ਬਰਾੜ ਦੇ ਦੋਸਤ ਵੀ ਆ ਚੁੱਕੇ ਨੇ ਇਸ ਫੀਲਡ ਦੇ ਵਿੱਚ। ਉਹਨਾਂ ਲੋਕਾਂ ਦਾ ਦਰਦ ਸੁਣਿਆ ਸੀ, ਜਿਹੜੇ ਲੋਕਾਂ ਦੇ ਘਰ ਡਿੱਗ ਪਏ ਨੇ, ਉਹਨਾਂ ਨੂੰ ਦਲਾਸਾ ਦਿੱਤਾ ਸੀ। ਸਰਦਾਰ ਹਰਿੰਦਰ ਸਿੰਘ ਲੀਬੜਾ ਅਤੇ ਸਰਦਾਰ ਹਰਜੀਤ ਸਿੰਘ ਆਸਟ੍ਰੇਲੀਆ, ਇਹਨਾਂ ਦੇ ਦੋਸਤ ਵੀ ਪਹੁੰਚੇ ਨੇ। ਉਹਨਾਂ ਨੇ ਆਪਣੀ ਹੱਥੀਂ ਸੇਵਾ ਦਿੱਤੀ ਹੈ ਤੇ ਇੱਕ ਇੱਕ ਲੱਖ ਰੁਪਏ ਦਾ ਚੈੱਕ ਦਿੱਤਾ ਹੈ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਘਰ ਡਿੱਗ ਪਏ ਸੀ, ਜਿਨ੍ਹਾਂ ਦੀਆਂ ਛੱਤਾਂ ਡਿੱਗ ਪਈਆਂ ਨੇ। ਤੁਸੀਂ ਬਰਜਿੰਦਰ ਸਿੰਘ ਮੱਖਣ ਬਰਾੜ ਹਲਕਾ ਧਰਮਕੋਟ ਦੇ ਲੋਕਾਂ ਦੇ ਨਾਲ ਇੰਜ ਖੜੇ ਨੇ ਜਿਵੇਂ ਉਹ ਉਹਨਾਂ ਦਾ ਆਪਣਾ ਪਰਿਵਾਰ ਹੁੰਦਾ ਹੈ, ਉਹਨਾਂ ਦਾ ਆਪਣਾ ਪਰਿਵਾਰ ਇਸ ਮੁਸ਼ਕਲ ਦੇ ਵਿੱਚ ਆਇਆ ਹੁੰਦਾ ਹੈ ਤੇ ਇਸ ਤਰ੍ਹਾਂ ਮਦਦ ਕਰ ਰਹੇ ਨੇ। ਨਿੱਕੀ ਨਿੱਕੀ ਗੱਲ ਦਾ ਧਿਆਨ ਰੱਖ ਰਹੇ ਨੇ, ਨਿੱਕੀ ਨਿੱਕੀ ਚੀਜ਼ ਦਾ ਪੁੱਛ ਰਹੇ ਨੇ ਤੇ ਉਹਨਾਂ ਤੱਕ ਪਹੁੰਚਦੀ ਕਰ ਰਹੇ ਨੇ। ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਇਸ ਤਰ੍ਹਾਂ ਦੇ ਇਨਸਾਨ ਦੁਨੀਆ ਤੇ ਘੱਟ ਹੀ ਪੈਦਾ ਹੁੰਦੇ ਨੇ ਕਿ ਜਿਹੜੇ ਦੂਜਿਆਂ ਦੇ ਦੁੱਖ ਨੂੰ ਆਪਣਾ ਦੁੱਖ ਸਮਝਣ, ਉਹਨਾਂ ਦੇ ਦੁੱਖਾਂ ਦੇ ਵਿੱਚ ਸ਼ਰੀਕ ਹੋ ਕੇ ਉਹਨਾਂ ਦੇ ਜ਼ਖਮਾਂ ਉੱਤੇ ਮਲਮ ਲਾਉਣ। ਬੇਸ਼ੱਕ ਸਰਦਾਰ ਬਰਜਿੰਦਰ ਸਿੰਘ ਮੱਖਣ ਬਰਾੜ ਦੀ ਸਰਕਾਰ ਨਹੀਂ ਹੈ, ਪਰ ਸਰਦਾਰ ਬਰਜਿੰਦਰ ਸਿੰਘ ਮੱਖਣ ਬਰਾੜ ਲੋਕਾਂ ਨੂੰ ਆਪਣਾ ਸਮਝਦਾ ਹੈ ਤੇ ਇਸ ਤਰ੍ਹਾਂ ਸੇਵਾ ਕਰਦਾ ਹੈ ਕਿ ਉਸਦੇ ਆਪਣੇ ਪਰਿਵਾਰ ਦੇ ਮੈਂਬਰ ਹੋਣ। ਹਲਕਾ ਧਰਮਕੋਟ ਲੋਕਾਂ ਦਾ ਬਹੁਤ ਧਿਆਨ ਰੱਖਿਆ, ਬਹੁਤ ਖਿਆਲ ਰੱਖਿਆ, ਲਗਾਤਾਰ ਸੇਵਾ ਜਿਹੜੀ ਕੀਤੀ ਹੈ ਤੇ ਹੁਣ ਤੱਕ ਸੇਵਾ ਨਿਭਾ ਰਹੇ ਨੇ। ਹੁਣ ਇਸ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਜੇਕਰ ਤੁਸੀਂ ਇਹ ਵੀਡੀਓ ਸ਼ੇਅਰ ਨਾ ਕੀਤੀ ਤਾਂ ਸਮਝ ਲਓ ਤੁਸੀਂ ਦੁਨੀਆ ਤੇ ਆਏ।